ਦੋਨੇ ਬੇਹੇ ਆ, ਇਹ ਐ ਮਾਰਨ ਵਾਸਤੇ ਲਾਈ ਹੈ।
ਜੁੱਤੀ ਪੱਕੀ ਬੰਨੀ ਹੋਈ ਹੈ ਨਾਲ
ਪੱਕੀ ਬੰਨੀ ਹੋਈ ਹੈ ਜੀ, ਇਹ ਯਤੀਮਾਂ ਲਈ ਹੈ ਇਹ।
ਆ ਕੀ ਲਿਖਿਆ ਹੋਇਆ ਉੱਤੇ ਬਾਈ?
ਇਹ ਐ ਲਿਖਿਆ ਜੀ, ਲੰਗੀ ਜਾਓ ਤੇ ਛਿੱਤਰ ਲਾਈ ਜਾਓ ਜੀ।
ਠੀਕ ਹੈ।
ਐਮਐਲਏ ਸਾਹਿਬ ਦੇ ਤੇ ਪ੍ਰਧਾਨ ਸਾਹਿਬ ਦੇ।
ਦੋ ਹਜ਼ਾਰ ਪੱਚੀ ਸੌ ਬੱਚੀਆਂ ਗੰਦ ਦੇ ਵਿੱਚੋਂ ਦੀ ਹੋ ਕੇ ਟੱਪਦੀਆਂ, ਸਰਕਾਰ ਸਕੂਲ ਨੂੰ ਤਾਂ ਐਨਮੀਨਸ ਬਣਾਈ ਜਾ ਰਹੀ ਹੈ, ਬਟ ਸੜਕਾਂ ਜਿਹੜੀਆਂ ਉਹ ਦੇਖੋ ਕਿੱਡੇ ਕਿੱਡੇ ਗੱਡੇ ਆ।
ਈਓ ਸਾਹਿਬ ਕਹਿੰਦੇ ਕਹਿੰਦੇ ਜੀ ਮੋਟਰ ਨੂੰ ਜਿੰਦਾ ਲਵਾ ਰੱਖਿਆ ਐਮਐਲਏ ਸਾਹਿਬ ਨੇ।
ਅੱਛਾ।
ਕਹਿੰਦੇ ਇਹ ਬਦਲਾਖੋਰੀ ਚੱਲੀ ਜਾਂਦੀ ਹੈ ਮੌੜ ਮੰਡੀ ਨਾਲ। ਇੱਕ ਉਹਨਾਂ ਐਮਸੀ ਦੀਆਂ ਵੋਟਾਂ ਹੋਈਆਂ ਸੀ, ਇੱਕ ਨੰਬਰ ਵਾਰਡ 'ਚ ਹੋਈਆਂ ਸੀ, ਉੱਥੋਂ ਹਾਰੇ ਨੇ ਐਮਐਲਏ ਸਾਹਿਬ, ਐਮਸੀ ਦੇ ਵੋਟਾਂ।
ਐਮਐਲਏ ਸਾਹਿਬ ਹਾਰੇ।
ਕਹਿੰਦੇ ਬਦਲਾਖੋਰੀ ਚੱਲੀ ਜਾਂਦੀ ਹੈ, ਉੱਥੋਂ ਕਿਸੇ ਲੋਕਲ ਬੰਦੇ ਤੋਂ ਜਿੰਦਾ ਲਵਾ ਰੱਖਿਆ ਮੋਟਰ ਨੂੰ।
ਸਾਡੀ ਸ਼ਰਮ ਨਾ ਮੰਨਣ, ਆ ਗਰਲ ਸਕੂਲ ਦੀ ਤਾਂ ਸ਼ਰਮ ਮੰਨ ਲੈਣ। ਇਹ ਸਾਰੇ ਯਤੀਮ ਹੋਏ ਪਿਆ ਜੀ, ਕਰਨੈਲ ਪ੍ਰਧਾਨ, ਐਮਐਲਏ, ਈਓ, ਐਸਡੀਐਮ, ਡੀਸੀ ਮਰ ਗਏ ਜੀ ਸਾਡੇ ਲਈ ਸਾਰੇ ਜਣੇ ਇਹ।
ਵੋਟਾਂ ਤੁਸੀਂ ਇਹਨਾਂ ਨੂੰ ਪਾਈਆਂ ਸੀਗੀਆਂ?
ਇਹਨਾਂ ਨੂੰ ਹੀ ਪਾਈਆਂ ਸੀ ਜੀ, ਤਾਂ ਹੀ ਤਾਂ ਅਸੀਂ ਇਹ ਭੁਗਤ ਰਹੇ ਆ। ਜੇ ਇਹਨਾਂ ਨੂੰ ਪਾਈਆਂ ਸੀਗੀਆਂ, ਜੇ ਹੋਰ ਕਿਸੇ ਨੂੰ ਪਾਈਆਂ ਹੁੰਦੀਆਂ ਸ਼ਾਇਦ ਅਸੀਂ ਬਚ ਹੀ ਜਾਂਦੇ ਜੀ। ਹਾਂਜੀ, ਪੂਰੇ ਹੀ ਪਛਤਾ ਰਹੇ ਆ।
ਐਮਐਲਏ ਸਾਹਿਬ ਕਹਿ ਦਿੰਦੇ ਆ ਮੇਰੀ ਪ੍ਰਧਾਨ ਨਾਲ ਨਹੀਂ ਬਣਦੀ, ਕਰਨੈਲ ਪ੍ਰਧਾਨ ਕਹਿੰਦਾ ਮੇਰੀ ਸੁਖਵੀਰ ਮਾਈਸਰਖਾਨਾ ਨਾਲ ਨਹੀਂ ਬਣਦੀ, ਸੁਖਵੀਰ ਮਾਈਸਰਖਾਨਾ ਕਹਿੰਦਾ ਮੇਰੀ ਈਓ ਸਾਹਿਬ ਨਾਲ ਨਹੀਂ ਬਣਦੀ, ਐਸਡੀਐਮ ਸਾਹਿਬ ਕਹਿੰਦੇ ਮੇਰੀ ਤਿੰਨਾਂ ਨਾਲ ਨਹੀਂ ਬਣਦੀ।
ਐਸਡੀਐਮ ਸਾਹਿਬ ਵੀ ਇਹੀ ਗੱਲ ਕਹਿੰਦੇ,
ਦੱਸੋ ਜੀ ਕੀ ਹਾਲ ਹੈ?
ਲੋਹੜੀ ਆ ਦੇਖੋ ਪਾਣੀ ਖੜਾ, ਇਹਦੇ ਵਿੱਚ ਲੋਹੜੀ ਪਾਊ ਕਿਵੇਂ ਅਗਲਾ? ਤੁਸੀਂ ਸੋਚ ਕੇ ਦੇਖੋ ਵੀ ਲੋਹੜੀ ਕਿਵੇਂ ਪਾਊਗੀ ਇਧਰ। ਦੁਕਾਨਾਂ ਦੇ ਕੰਮ ਤਾਂ ਛੱਡੋ ਜੀ, ਲੋਹੜੀ ਦਾ ਤਿਉਹਾਰ ਵੀ ਨਹੀਂ ਮਨਾਇਆ ਲੋਕਾਂ ਨੇ।
ਕਦੇ ਮਿਲੇ ਹੋ ਐਮਐਲਏ ਨੂੰ ਉਸ ਤੋਂ ਬਾਅਦ? ਕਦੇ ਤੁਹਾਡੇ ਨਾਲ ਗੱਲਬਾਤ?
ਉਹ ਕਿੱਥੇ ਆਉਂਦਾ ਜੀ ਮੌੜ ਮੰਡੀ, ਉਹ ਨਹੀਂ ਆਉਂਦਾ, ਡਰ ਲੱਗਦਾ ਉਹਨੂੰ ਮੌੜ ਮੰਡੀ ਤੋਂ, ਪਤਾ ਨਹੀਂ ਕੀ ਹੋ ਗਿਆ।
ਜਿਵੇਂ ਤੁਸੀਂ ਅੱਜ ਆਉਣਾ ਸੀ, ਇਹਨਾਂ ਨੂੰ ਪਤਾ ਲੱਗ ਗਿਆ ਤਾਂ ਟੈਂਕੀਆਂ ਭਰ ਭਰ ਲੈ ਗਏ ਪਾਣੀ ਦੀਆਂ। ਸਾਡੇ ਕੋਲੇ ਜਿਵੇਂ ਦਰਿਆ ਚੱਲਦਾ ਉਸ ਤਰ੍ਹਾਂ ਵੀਡੀਓ ਹੈਗੇ ਸਾਡੇ ਕੋਲੇ।
ਮੈਂ ਜਦੋਂ ਕਿਸੇ ਅਫਸਰ ਕੋਲੇ ਜਾਈਦਾ ਹੈਗਾ, ਐਸਡੀਐਮ ਕੋਲੇ ਜਾਂਦੇ ਆ ਜਾਂ ਈਓ ਕੋਲੇ ਜਾਂਦੇ ਆ, ਸਾਡੇ ਹੱਥ ਖੜੇ ਆ ਜੀ। ਅਗਰ ਤੁਹਾਡੇ ਹੱਥ ਖੜੇ ਆ ਤਾਂ ਤੁਸੀਂ ਤਨਖਾਹ ਕਿਉਂ ਲੈਂਦੇ ਹੋ?
ਅਸੀਂ ਵੀ ਵੋਟਾਂ ਪਾਈਆਂ, ਖੁਦ ਪਾਈਆਂ ਅਸੀਂ ਉਹਨਾਂ ਨੂੰ ਵੋਟਾਂ, ਅਸੀਂ ਪੂਰਾ ਸਾਥ ਦਿੱਤਾ ਪਾਰਟੀ ਦਾ, ਪਰ ਜੇ ਸਾਨੂੰ ਐਂ ਪਤਾ ਹੁੰਦਾ ਵੀ ਆਹ ਹਾਲਾਤ ਹੋਣਗੇ, ਅਸੀਂ ਬਿਲਕੁਲ ਨਹੀਂ ਸਾਥ ਦਿੰਦੇ ਜੀ ਪਾਰਟੀ ਦਾ।
ਬਕਵਾਲੀ ਕੱਢਦੀ ਦੋਨੇ ਦੁਕਾਨਾਂ ਦੀ ਤਾਂ ਜੀ, ਪਾਣੀ ਦਾ ਬੁਰਾ ਹਾਲ ਆ ਜੀ।
ਪਾਣੀ ਦੇ ਕਾਰਨ?
ਹਾਂ।
ਵੈਗੇ ਕਿ ਨਹੀਂ?
ਪੰਜ ਸੌ ਰੁਪਿਆ ਵੀ ਨਹੀਂ ਵੱਟਦੇ ਸੀ ਹਾਂ, ਇੰਨਾ ਬੁਰਾ ਹਾਲ ਆ ਜੀ।
ਲੋਕ ਮੰਡੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਅਸੀਂ ਮੌੜ ਮੰਡੀ ਵਿਖੇ ਮੌਜੂਦ ਹਾਂ। ਮੌੜ ਮੰਡੀ ਦੀ ਗੱਲ ਕਰੀਏ ਤਾਂ ਸਾਰੀ ਮੌੜ ਮੰਡੀ ਪਾਣੀ ਵਿੱਚ ਡੁੱਬੀ ਹੋਈ ਹੈ। ਸੀਵਰੇਜ ਦਾ ਪਾਣੀ ਹੈ ਜਿਹੜਾ ਉਹ ਹਰ ਗਲੀ ਹਰ ਮੁਹੱਲੇ ਵਿੱਚ ਤੁਹਾਨੂੰ ਨਜ਼ਰ ਆਊਗਾ, ਤਸਵੀਰਾਂ ਦੇ ਵਿੱਚ ਦੇਖ ਵੀ ਰਹੇ ਹੋ। ਤੇ ਅੱਜ ਇੱਥੋਂ ਦੇ ਵਪਾਰੀ ਨੇ ਜਿਹੜੇ ਬਾਜ਼ਾਰ ਦਾ ਸਾਰਾ ਬਾਜ਼ਾਰ ਬੰਦ ਕਰਕੇ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਲੰਮੇ ਸਮੇਂ ਤੋਂ ਸਾਡੇ ਜਿਹੜੀ ਮੁਸ਼ਕਲ ਇਹਨੂੰ ਹੱਲ ਨਹੀਂ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਵਪਾਰੀਆਂ ਦੇ ਨਾਲ।
ਸਭ ਤੋਂ ਪਹਿਲਾਂ ਬਾਈ ਜੀ, ਬਾਈ ਜੀ ਅੱਜ ਇਕੱਠੇ ਕਿਉਂ ਹੋਏ, ਦੁਕਾਨਾਂ ਕਿਉਂ ਬੰਦ ਕੀਤੀਆਂ ਨੇ?
ਬਾਈ ਜੀ, ਬਹੁਤ ਲੰਬੇ ਟਾਈਮ ਤੋਂ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਭਗਵੰਤ ਮਾਨ ਸਾਹਿਬ ਵੀ ਇੱਥੇ ਆ ਕੇ ਗਏ ਸੀ, ਇਸ ਤਰ੍ਹਾਂ ਹੋ ਜੂ, ਇਸ ਤਰ੍ਹਾਂ ਹੋ ਜੂ, ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੋ ਰਿਹਾ। ਵੀਹ ਦਿਨਾਂ ਤੋਂ ਪੂਰੇ ਮੰਡੀ ਵਾਲੇ ਪਰੇਸ਼ਾਨ ਹੈ, ਦੁਕਾਨਾਂ ਦੇ ਉੱਤੇ ਗਾਹਕ ਨਹੀਂ ਆ ਰਿਹਾ, ਇੰਨਾ ਮੁਸਕ ਮਾਰ ਰਿਹਾ ਹੈ, ਇੱਥੇ ਰਹਿਣਾ ਕਰਨਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਇਸ ਤੋਂ ਚੰਗਾ ਤਾਂ ਇਹ ਹੈ ਕਿ ਮੰਡੀ ਛੱਡ ਕੇ ਵਗ ਜਾਈਏ, ਹੋਰ ਕੋਈ ਹੱਲ ਨਹੀਂ ਹੈ ਕਿਸੇ ਬੰਦੇ ਕੋਲ, ਹੋਰ ਕੋਈ ਹੱਲ ਨਹੀਂ ਹੈ।
ਦੁਕਾਨਾਂ ਬੰਦ ਕਿਉਂ ਕੀਤੀਆਂ ਨੇ ਅੱਜ ਤੁਸੀਂ?
ਦੁਕਾਨਾਂ ਇਸੇ ਗੱਲ ਕਰਕੇ ਹੀ ਬੰਦ ਕੀਤੀਆਂ ਜੀ ਵੀ ਉੱਥੇ ਜਾ ਕੇ ਧਰਨਾ ਦਿੰਦੇ, ਚਾਬੀਆਂ ਫੜਾਇਆ ਉਹਨੇ ਦੁਕਾਨਦਾਰ ਆਪਦੀਆਂ, ਤੇ ਹੋਰ ਕੋਈ ਹੱਲ ਨਹੀਂ ਹੈਗਾ ਜੀ ਇਸ ਮਸਲੇ ਦਾ।
ਦੁਕਾਨਾਂ ਦੇ ਗਾਹਕ ਤਾਂ ਆਉਂਦਾ ਨਹੀਂ ਕਿਉਂਕਿ
ਐਸਡੀਐਮ ਸਾਹਿਬ ਕਹਿ ਦਿੰਦੇ ਸਾਡੇ ਕੋਲ ਤਾਂ ਕੋਈ ਹੱਲ ਨਹੀਂ, ਵੀ ਤੁਸੀਂ ਇੱਥੇ ਕਿਉਂ ਬੈਠੇ ਹੋ ਜੇ ਤੁਹਾਡੇ ਕੋਲ ਕੋਈ ਹੱਲ ਹੀ ਨਹੀਂ ਹੈਗਾ ਜੀ, ਤੁਸੀਂ ਅਸਤੀਫਾ ਦਿਓ ਤੇ ਆਪਦੇ ਘਰਾਂ 'ਚ ਜਾਓ, ਤੁਹਾਨੂੰ ਲੋੜ ਕੀ ਹੈ ਜੀ ਇੱਥੇ ਆਉਣ ਦੀ?
ਅੱਛਾ, ਨਾਲ ਐਮਐਲਏ ਦੀ ਤੁਸੀਂ ਇੱਕ ਫੋਟੋ ਲਾਈ ਹੈ, ਇਹਦਾ ਕੀ ਕਾਰਨ ਹੈ, ਫੋਟੋ ਕਿਉਂ ਲਾਈ ਹੈ ਇੱਥੇ?
ਫੋਟੋ ਵੀ ਇਸੇ ਗੱਲ ਕਰਕੇ ਲਾਈ ਹੈ ਜੀ, ਐਮਐਲਏ ਸਾਹਿਬ ਪਹਿਲਾਂ ਇੱਥੇ ਆਏ ਹੋਏ ਸੀਗੇ, ਹੁਣ ਇੱਥੇ ਆਏ ਨਹੀਂ ਜੀ।
ਇੱਥੇ ਵੀਡੀਓ ਬਣਾਉਂਦੇ ਸੀ ਜੀ ਐਮਐਲਏ ਸਾਹਿਬ।
ਦੋਨੇ ਦੋਨੇ ਬੇਹੇ ਆ ਇਹ, ਐ ਮਾਰਨ ਵਾਸਤੇ ਲਾਈ ਹੈ।
ਜੁੱਤੀ ਪੱਕੀ ਬੰਨੀ ਹੋਈ ਹੈ ਨਾਲ?
ਕੀ ਬੰਨੀ ਹੋਈ ਹੈ ਜੀ, ਇਹ ਜਤੀਮਾਂ ਲਈ ਹੈ ਇਹ।
ਅੱਛਾ, ਕੀ ਕਾਰਨ ਕੀ ਜੁੱਤੀ ਬੰਨਣ ਦਾ ਪੱਕਾ ਨਾਲ?
ਵੀਰੇ ਜਤੀਮ ਹੋਏ ਖੜੇ ਆ, ਸਾਡੀ ਸ਼ਰਮ ਨਹੀਂ ਇਹਨਾਂ ਨੂੰ, ਗਰਲ ਸਕੂਲ ਦੀ ਸ਼ਰਮ ਨਹੀਂ ਹੈਗੀ, ਸਾਡੀ ਸ਼ਰਮ ਨਾ ਮੰਨਣ, ਆ ਗਰਲ ਸਕੂਲ ਦੀ ਤਾਂ ਸ਼ਰਮ ਮੰਨ ਲੈਣ। ਇਹ ਸਾਰੇ ਜਤੀਮ ਹੋਏ ਪਿਆ ਜੀ, ਕਰਨੈਲ ਪ੍ਰਧਾਨ, ਐਮਐਲਏ, ਈਓ, ਐਸਡੀਐਮ, ਡੀਸੀ ਮਰ ਗਏ ਜੀ ਸਾਡੇ ਲਈ ਸਾਰੇ ਜਾਣੇ ਇਹ।
ਠੀਕ ਹੈ।
ਹਾਂਜੀ ਹਾਂ, ਸਾਡੇ ਲਈ ਕੋਈ ਨਹੀਂ ਹੈਗਾ। ਸਾਡੀਆਂ ਪੰਦਰਾਂ ਵੀਹ ਵੀਹ ਦਿਨ ਹੋ ਗਏ, ਕੱਲ ਐਡਾ ਵੱਡਾ ਤਿਉਹਾਰ ਸੀ ਲੋਹੜੀ ਦਾ, ਇੰਨਾ ਇੰਨਾ ਗਿੱਠ ਗਿੱਠ ਪਾਣੀ ਸੀ ਜੀ ਮੰਡੀ 'ਚ।
ਠੀਕ ਹੈ।
ਐਡੇ ਬੇਸ਼ਰਮ ਹੋਏ ਪਏ ਆ ਜੀ ਇਹ, ਕੋਈ ਸੁਣਵਾਈ ਨਹੀਂ ਸਾਡੀ। ਸਾਨੂੰ ਤਾਂ ਐ ਲੱਗੀ ਜਾਂਦਾ ਜਿਵੇਂ ਕੋਈ ਪ੍ਰਸ਼ਾਸਨ ਹੈ ਹੀ ਨਹੀਂ, ਕੋਈ ਸਰਕਾਰ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੁਝ ਨਹੀਂ ਹੈਗਾ।
ਪਾਣੀ ਸਾਰਾ ਸੀਵਰੇਜ ਦਾ ਹੀ ਹੈ ਬਾਈ?
ਸਾਰਾ ਸੀਵਰੇਜ ਦਾ ਭਰਾ ਜੀ, ਸਾਰਾ ਸੀਵਰੇਜ ਦਾ।
ਕਿੰਨੇ ਸਮੇਂ ਤੋਂ ਦਿੱਕਤ, ਕਿੰਨੇ ਸਮੇਂ ਤੋਂ?
ਭਰਾ ਜੀ ਸਾਨੂੰ ਤਾਂ ਜਿੱਦੇ ਦਾ ਸਾਡੇ ਬਾਜ਼ਾਰ ਤੋੜਿਆ ਉਦੇ ਦੀ ਦਿੱਕਤ ਆਈ ਹੈ, ਪਹਿਲਾਂ ਸਾਨੂੰ ਕੋਈ ਦਿੱਕਤ ਨਹੀਂ ਸੀ। ਹਾਂਜੀ ਹਾਂ।
ਤੇ ਇਹਨੂੰ ਸਹੀ ਨਹੀਂ ਕੀਤਾ ਉਸ ਤੋਂ ਬਾਅਦ?
ਸਹੀ ਭਰਾ ਜੀ ਇੱਟ ਨਹੀਂ ਲਾਈ। ਉਹ ਕਹਿੰਦੇ ਜੀ ਕਮੇਟੀ ਕੋਲੇ ਪੈਸੇ ਹੈ ਨਹੀਂ ਜੀ, ਐਸਡੀਐਮ ਕਹਿੰਦਾ ਮੇਰੇ ਕੋਲੇ ਕੋਈ ਪਾਵਰ ਹੈ ਨਹੀਂ, ਈਓ ਸਾਹਿਬ ਕਹਿੰਦੇ ਮੇਰੇ ਕੋਲੇ ਪਾਵਰ ਹੈ ਨਹੀਂ, ਡੀਸੀ ਸਾਹਿਬ ਕਹਿੰਦੇ ਮੇਰੇ ਕੋਲੇ ਹੈ ਨਹੀਂ। ਸਾਨੂੰ ਤਾਂ ਜਦੋਂ ਅਸੀਂ ਰੈਲੀ ਵਾਲੇ ਬੰਦ ਕੀਤਾ ਸੀ, ਮੌੜ ਮੰਡੀ ਬੰਦ ਕੀਤੀ ਸੀ, ਭਗਵੰਤ ਮਾਨ ਦੀ ਰੈਲੀ ਸੀ, ਉਦੋਂ ਇਹੀ ਈਓ, ਇਹੀ ਐਸਡੀਐਮ, ਇਹੀ ਡੀਸੀ, ਇਹੀ ਐਸਐਚਓ, ਇਹੀ ਐਸਐਸਪੀ ਸਾਡੇ ਪੈਰਾਂ 'ਚ ਡਿੱਗਦੇ ਸੀ
ਕਬਜ਼ੇ ਲੈਣ ਵੇਲੇ ਪਾਵਰ ਆ ਜਾਂਦੀ
ਵੀ ਸਾਡੀ ਦੁਕਾਨ ਖੋਲੋ, ਦੁਕਾਨਾਂ ਖੋਲੋ।
ਕਿਸੇ ਤੇ ਉਦੋਂ ਪਾਵਰ ਆ ਜਾਂਦੀ ਹੈ।
ਇਹ ਜਿਹੜੇ ਐਸਡੀਐਮ, ਈਓ ਹੈ ਸਾਰੇ ਇਹ ਇਕੱਲੇ ਭਗਵੰਤ ਮਾਨ ਦੀ, ਐਮਐਲਏ ਦੀ, ਇਹਨਾਂ ਦੀ ਰਾਖੀ ਕਰਨ ਵਾਸਤੇ ਰੱਖੇ ਹੋਏ ਆ। ਆਮ ਬੰਦਾ ਮਰਦਾ, ਮਰ ਜਾਂਦੇ, ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਉਹ ਨਹੀਂ, ਕੋਈ ਬੁਰਾ ਹਾਲ ਹੋਇਆ। ਤੁਸੀਂ ਐਂ ਕਰੋ, ਇੱਥੇ ਦੋ ਘੰਟੇ ਬਹਿ ਕੇ ਦਿਖਾ ਦਿਓ। ਤੁਸੀਂ ਅੱਜ ਬਾਹਰੋਂ ਆਏ ਹੋ, ਤੁਸੀਂ ਦੋ ਘੰਟੇ ਤੁਸੀਂ ਕਹੋਗੇ ਯਾਰ ਬੇਸ਼ਰਮ ਹੈ ਕੰਮ ਸਾਰਾ ਯਾਰ। ਇੱਥੇ ਬਾਈ ਮਰੇ ਪਏ ਆ ਅਸੀਂ,
ਤੁਸੀਂ ਕਿਵੇਂ ਕੱਟਦੇ ਹੋ ਫਿਰ ਬਾਈ ਇੱਥੇ?
ਸਾਡੇ ਨੱਕ
ਨੱਕ ਮਰ ਗਏ ਅਸੀਂ, ਜਾਈਏ ਕਿੱਥੇ?
ਬੁਰਾ ਬੁਰਾ ਹਾਲ ਹੋਇਆ ਪਿਆ ਜੀ ਸਾਰਾ। ਇਹ ਇਹ ਕੋਈ ਬਾਰਿਸ਼ ਦਾ ਪਾਣੀ ਨਹੀਂ, ਆਹ ਦੇਖੋ ਤੁਹਾਡੇ ਸਾਹਮਣੇ ਮੂਵੀ ਬਣਾਓ ਤੁਸੀਂ, ਸੀਵਰੇਜ ਦਾ ਪਾਣੀ ਆ ਰਿਹਾ ਨਾਲੇ ਚੋਂ, ਗੰਦੇ ਨਾਲੇ ਚੋਂ ਬਿਲਕੁਲ ਸਾਫ਼ ਨਿਕਲ ਕੇ ਪਾਣੀ ਇੱਥੇ ਇਕੱਠਾ ਹੋ ਰਿਹਾ ਹੈਗਾ, ਪਰ ਕੋਈ ਹੱਲ ਨਹੀਂ ਕਿਸੇ ਕੋਲੇ।
ਜਦੋਂ ਕਿਸੇ ਅਫਸਰ ਕੋਲੇ ਜਾਈਦਾ ਹੈਗਾ, ਐਸਡੀਐਮ ਕੋਲੇ ਜਾਂਦੇ ਆ ਜਾਂ ਈਓ ਕੋਲੇ ਜਾਂਦੇ ਆ, ਸਾਡੇ ਹੱਥ ਖੜੇ ਆ ਜੀ। ਅਗਰ ਤੁਹਾਡੇ ਹੱਥ ਖੜੇ ਆ ਤਾਂ ਤੁਸੀਂ ਤਨਖਾਹ ਕਿਉਂ ਲੈਂਦੇ ਹੋ? ਇੰਜੀਨੀਅਰ ਤੁਸੀਂ। ਉਹ ਕਹਿੰਦੇ ਤੁਸੀਂ ਹੱਲ ਕਰ ਲਓ, ਸਾਨੂੰ ਤੁਸੀਂ ਹੱਲ ਦੱਸ ਦਿਓ। ਅਗਰ ਅਸੀਂ ਹੱਲ ਦੱਸਣਾ ਹੈਗਾ ਕਿ ਅਸੀਂ ਇੰਜੀਨੀਅਰ ਆ, ਸੈਲਰੀਆਂ ਤਾਂ ਤੁਸੀਂ ਲੈਂਦੇ ਹੋ ਇੰਜੀਨੀਅਰਾਂ ਦੀਆਂ, ਸਾਨੂੰ ਸੈਲਰੀ ਦਿੰਦੇ ਹੋ ਤੁਸੀਂ ਵੀ ਅਸੀਂ ਹੱਲ ਕੱਢੀਏ। ਮੰਡੀ ਵਾਲੇ ਕਿਉਂ ਹੱਲ ਕੱਢਣ ਇਸ ਚੀਜ਼ ਦਾ? ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਉਹ ਹੱਲ ਕੱਢੇ, ਕਿਸੇ ਕੀਮਤ ਤੇ ਵੀ ਇਹ ਹੱਲ ਹੋਣਾ ਚਾਹੀਦਾ ਹੈਗਾ। ਤੇ ਨਹੀਂ ਅਸੀਂ ਆਪਾਂ ਬੁਰੇ ਫਸੇ ਹੋਏ ਆ, ਇਸ ਤਾਂ ਦੁਕਾਨਾਂ ਬੰਦ ਹੀ ਆ।
ਐਮਐਲਏ ਇੱਥੇ ਆਉਂਦਾ, ਗੇੜਾ ਮਾਰਦਾ ਕਦੇ?
ਕਦੇ ਨਹੀਂ ਆਇਆ। ਪਹਿਲਾਂ ਆਉਂਦਾ ਸੀ ਜੀ ਵੋਟਾਂ ਤੋਂ ਵੋਟਾਂ ਤੋਂ ਪਹਿਲਾਂ ਆ ਕੇ ਉਹ ਗਰਲ ਸਕੂਲ ਦੇ ਪੁਆਇੰਟ ਤੇ ਆ ਕੇ ਉਹ ਬਣਾਉਂਦੇ ਸੀ ਵੀਡੀਓ ਕਿ ਇੱਥੇ ਮੀਂਹ ਵੇਲੇ ਪਾਣੀ ਖੜਦਾ ਸੀ ਉਦੋਂ, ਪਰ ਉਦੋਂ ਹੁਣ ਸੀਵਰੇਜ ਦਾ। ਐਮਐਲਏ ਸਾਹਿਬ ਪਹਿਲਾਂ ਆਉਂਦੇ ਸੀ, ਆ ਕੇ ਕਹਿੰਦੇ ਸੀਗੇ ਕਿ ਵੀ ਇੱਥੇ ਬੜਾ ਬੁਰਾ ਹਾਲ ਹੈ ਜੀ। ਜਦੋਂ ਜਿੱਤ ਗਏ ਇਦੋਂ ਬਾਅਦ ਉਹ ਵੀ ਨਹੀਂ ਆਏ।
ਵੀ ਜਿੱਤ ਗਏ ਅਸੀਂ
ਨਾ ਜੀ, ਨਾ ਨਾ ਜਿੱਤ ਗਏ ਹੱਲ ਕਰੋ। ਕੋਈ ਕੋਈ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ।
ਪਹਿਲਾਂ ਕੱਲੇ ਮੀਂਹ ਦਾ ਪਾਣੀ ਖੜਦਾ ਸੀਗਾ ਜਦੋਂ ਐਮਐਲਏ ਸਾਹਿਬ ਵੀਡੀਓ ਬਣਾਉਂਦੇ ਸੀਗੇ। ਜਦੋਂ ਦੀ ਨਵੀਂ ਸਰਕਾਰ ਆਈ, ਹੁਣ ਸੀਵਰੇਜ ਦਾ ਖੜਨ ਲੱਗ ਗਿਆ।
ਸਰਕਾਰ ਨੇ ਤਾਂ ਗਰਲ ਸਕੂਲ ਹੈ ਜੀ, ਦੇਖੋ ਦੋ ਹਜ਼ਾਰ ਪੱਚੀ ਸੌ ਬੱਚੀਆਂ ਪੜ੍ਹਦੀਆਂ ਇੱਥੇ, ਦੋ ਹਜ਼ਾਰ ਪੱਚੀ ਸੌ ਬੱਚੀਆਂ ਗੰਦ ਦੇ ਵਿੱਚੋਂ ਦੀ ਹੋ ਕੇ ਟੱਪਦੀਆਂ। ਸਰਕਾਰ ਸਕੂਲ ਨੂੰ ਤਾਂ ਐਨਮੀਨਸ ਬਣਾਈ ਜਾ ਰਹੀ ਹੈ। ਤੇ ਹਾਂਜੀ ਹਾਂ, ਇਹ ਸੈਂਟਰ ਸਰਕਾਰ ਦੇ ਅਧੀਨ ਆ ਗਿਆ ਤੇ ਉਹਨੂੰ ਸਮਾਰਟ ਸਕੂਲ ਬਣਾਤਾ, ਬਟ ਸੜਕਾਂ ਜਿਹੜੀਆਂ ਉਹ ਦੇਖੋ ਕਿੱਡੇ ਕਿੱਡੇ ਗੱਡੇ ਆ।
ਇਹ ਕਿਤੇ ਜਿਵੇਂ ਉਹ ਤਾਂ ਨਹੀਂ ਜਿਹੜਾ ਕਹਿੰਦੇ ਸਵਿਮਿੰਗ ਪੂਲ ਸਕੂਲਾਂ ਵਿੱਚ ਕਿਤੇ ਬਾਹਰ ਬਣਾਤੇ ਹੁਣ ਉਹ
ਉਹ ਇਹ ਤਾਂ ਹੁਣ ਤੁਹਾਨੂੰ ਦੇਖ ਹੀ ਰਹੇ ਹੋ ਤੁਸੀਂ, ਹੁਣ ਤੁਹਾਨੂੰ ਪਤਾ ਲੱਗ ਹੀ ਰਿਹਾ ਵੀ ਸਵੀਮਿੰਗ ਪੂਲ
ਹੋਇਆ ਹੁਣ ਤਾਂ ਹੁਣ ਤਾਂ ਸਵੀਮਿੰਗ ਆ ਜਿਹੜੀ ਵੀਡੀਓ ਸੀ ਕੱਲ ਇਹਨਾਂ ਨੂੰ ਇਨਫੋਰਮੇਸ਼ਨ ਹੋ ਗਈ ਵੀ ਇੱਥੇ ਮੀਡੀਆ ਵਾਲੇ ਆਉਣਗੇ, ਉਹ ਰਾਤੇ ਰਾਤ ਪਾਣੀ ਕੱਢਦਾ ਨਹੀਂ, ਕੱਲ ਦਰਿਆ ਵਗਦਾ ਸੀ ਇੱਥੇ।
ਸਾਡੀ।
ਇਹ ਫਿਰ ਕੱਢਦੇ ਕਿੱਥੋਂ ਆ? ਇਹ ਰੋਜ਼ ਕਿਉਂ ਨਹੀਂ ਕੱਢਦੇ?
ਮਸਤੇ ਹੋਏ ਆ ਜੀ, ਵਿਗੜੇ ਹੋਏ ਆ ਜਮਾ।
ਪੁਲ ਦੇ ਥੱਲੇ ਜਾ ਕੇ ਦੇਖੋ ਕੀ ਹਾਲ ਹੈ, ਜਦੋਂ ਮੋਟਰ ਚੱਲ ਜਾਂਦੀ ਹੈ ਪਤਾ ਲੱਗ ਗਿਆ। ਤੁਸੀਂ ਸਾਰੀ ਰਾਤ ਮੋਟਰ ਚਲਾ ਕੇ ਪਾਣੀ ਪੁਲ ਦੇ ਥੱਲੇ ਜਾ ਕੇ ਐਡਾ ਐਡਾ ਪਾਣੀ ਹੈ, ਬੰਦਾ ਲੰਘ ਕੇ ਦਿਖਾ ਦੇ।
ਜਿਹੜੀ ਵੇਸਟ।
ਹਾਂ ਮੈਂ ਡਿੱਗਿਆ ਜੀ, ਹਾਂ ਮੈਂ ਡਿੱਗਿਆ ਜੀ, ਮੇਰੀ ਵਾਈਫ ਤੇ ਮੈਂ ਡਿੱਗਿਆ ਹੈਗਾ।
ਕਿੱਥੇ ਜਾ ਰਹੇ ਸੀਗੇ ਉਦੋਂ?
ਘਰੇ ਜਾ ਰਹੇ ਸੀ ਲੋਹੜੀ ਦਾ ਸਮਾਨ ਲੈ ਕੇ, ਸਾਰਾ ਸਮਾਨ ਖਰਾਬ ਹੋ ਗਿਆ। ਪੱਚੀ ਆ ਪੁੱਛੋ ਇਹਨਾਂ ਨੇ ਚੱਕਿਆ ਚਲਾ ਗੁਆਂਢ ਮੇਰੀ ਉਹ ਦੁਕਾਨ ਹੈ ਮੇਰੀ ਸਾਹਮਣੇ, ਮੇਰਾ ਬਹੁਤ ਸਾਰਾ ਕੱਪੜੇ ਲਿਬੜ ਗਏ, ਬੁਰਾ ਹਾਲ ਹੋ ਗਿਆ।
ਚਾਰ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਆ ਦੇਖੋ ਜੀ, ਕੋਈ ਵੀ ਤੁਸੀਂ ਇਹ ਨਾ ਸਮਝੋ ਵੀ ਪਾਣੀ ਕੋਈ ਹੋਰ ਹੈ, ਉਹ ਦੇਖੋ ਸੀਵਰੇਜ ਦਾ ਪਾਣੀ ਬਿਲਕੁਲ, ਚਾਹੇ ਵੀਡੀਓ ਬਣਾਓ ਤੁਸੀਂ ਵੀ ਉਹ ਪਾਣੀ ਹੌਲੀ ਹੌਲੀ ਕਲੈਕਟ ਹੋ ਰਿਹਾ ਸਾਰਾ ਇੱਥੇ, ਆਥਣ ਤੱਕ ਪੂਰਾ ਭਰ ਜੂਗਾ ਇਹ। ਉਹ ਦੇਖੋ ਇੱਥੋਂ ਵੀ ਨਿਕਲ ਰਿਹਾ ਸੀ, ਅਸੀਂ ਹੁਣ ਬੰਦ
ਵੀ ਅਸੀਂ ਆਪਦੀਆਂ ਧਰਾਈਆਂ ਹੋਈਆਂ,
ਕਹਿੰਦੇ ਜਿਹੜਾ ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਇਹੀ ਬਣਦਾ,
ਇਹੀ ਬਣਦਾ ਜੀ, ਆ ਬਣਿਆ ਹੋਇਆ, ਇਸੇ ਨਾਲ ਹੀ ਬਣਿਆ ਹੋਇਆ ਸਾਰਾ ਪੂਰਾ। ਇੱਥੇ ਗੰਦਗੀ ਆ ਪੂਰੀ ਜਮਾ।
ਸਰਕਾਰ ਨੇ ਜੇ ਭਗਵੰਤ ਮਾਨ ਸਾਹਿਬ ਨੇ ਸਾਨੂੰ ਕਿਹਾ ਸੀ ਵੀ ਅਸੀਂ ਰੰਗਲਾ ਪੰਜਾਬ ਦੇਵਾਂਗੇ, ਜੇ ਸਾਨੂੰ ਐਂ ਪਤਾ ਹੁੰਦਾ ਵੀ ਪੰਜਾਬ ਇਹੋ ਜਿਹਾ ਰੰਗਲਾ ਬਣਾਉਣਗੇ, ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਸੀ। ਅਸੀਂ ਵੀ ਵੋਟਾਂ ਪਾਈਆਂ, ਖੁਦ ਪਾਈਆਂ ਅਸੀਂ ਉਹਨਾਂ ਨੂੰ ਵੋਟਾਂ, ਅਸੀਂ ਪੂਰਾ ਸਾਥ ਦਿੱਤਾ ਪਾਰਟੀ ਦਾ, ਪਰ ਜੇ ਸਾਨੂੰ ਐਂ ਪਤਾ ਹੁੰਦਾ ਵੀ ਆਹ ਹਾਲਾਤ ਹੋਣਗੇ, ਅਸੀਂ ਬਿਲਕੁਲ ਨਹੀਂ ਸਾਥ ਦਿੰਦੇ ਸੀ ਪਾਰਟੀ ਦਾ। ਤੇ ਉਹਨਾਂ ਨੂੰ ਐਸੇ ਕਿਸੇ ਕਿਸਮ ਦੀ ਕੋਈ ਸ਼ਰਮ ਨਹੀਂ ਕਿਸੇ ਲੀਡਰ ਨੂੰ, ਕਿਸੇ ਨੂੰ। ਖੁੱਡੀਆਂ ਸਾਹਿਬ ਵੀ ਇੱਥੇ ਆਏ ਸੀ, ਉਦੋਂ ਵੀ ਅਸੀਂ ਬਹੁਤ ਮਸਲਾ ਚੱਕਿਆ ਜਦੋਂ ਐਮਪੀ ਦੇ ਇਲੈਕਸ਼ਨ ਸੀ ਖੁੱਡੀਆਂ ਸਾਹਿਬ।
ਤਾਂ ਹੀ ਲੈਂਦਾ ਲੋਕਾਂ ਨੇ ਕਿ ਨਵਾਂ ਕੁਝ ਹੋਊਗਾ।
ਸਾਨੂੰ ਤਾਂ ਇਹ ਬਦਲੇ ਬਦਲਾ ਦੀ ਸਾਡੇ ਬਦਲਾ ਬਦਲਾ ਜਿਹਾ ਲੱਗਿਆ ਜਾਂਦਾ ਵੀ ਸਾਡੇ ਨਾਲ ਬਦਲਾ ਲੈ ਰਹੀ ਹੈ
ਝੀਲਾਂ ਦਾ ਬਣ ਗਈਆਂ, ਬਦਲਾ ਹੀ ਆ ਇਹ ਹੁਣ ਝੀਲਾਂ ਦਾ ਸ਼ਹਿਰ ਬਣ ਗਿਆ, ਜਿਵੇਂ ਦਿੱਲੀ ਸੀਗਾ ਉਵੇਂ ਪੰਜਾਬ ਆ। ਕੱਲਾ ਮੌੜ ਮੰਡੀ ਨਹੀਂ, ਹੋਰ ਵੀ ਸ਼ਹਿਰ ਬਣੀ ਜਾ ਰਹੇ ਨੇ। ਹਾਂ
ਇੱਥੋਂ ਜਾਓਗੇ ਰਾਮੇ ਵਾਲੇ ਦਾ ਹਸਪੀਟਲ ਹੈ ਜੀ, ਉਧਰਲੇ ਪਾਸੇ ਮਾਰਕੀਟ 'ਚ ਜਾ ਕੇ ਦੇਖੋ, ਉਧਰ ਵੀ ਇਹੀ ਹਾਲ ਹੈ। ਮਤਲਬ ਕਿ ਮੰਡੀ ਦਾ ਕੋਈ ਵੀ ਐਂਟਰੀ ਪੁਆਇੰਟ ਆ, ਤੁਸੀਂ ਜਿੱਥੋਂ ਵੀ ਮੌੜ ਮੰਡੀ 'ਚ ਐਂਟਰ ਹੋ ਤੁਸੀਂ ਆਏ ਹੋ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਵਾਗਤ ਸੀਵਰੇਜ ਦਾ ਪਾਣੀ ਕਰਦਾ।
ਗਾਹਕ ਤਾਂ ਹੀ ਨਹੀਂ ਆਉਂਦੇ, ਖਾਲੀ ਪਿਆ ਬਾਜ਼ਾਰ ਸਾਰਾ ਇਹ ਵੇਲੇ।
ਆਓ ਕਿੱਥੋਂ ਦੀ ਲਾਹ ਤਾਂ ਹੈ ਨਹੀਂ ਕੋਈ।
ਬਾਈ ਤੁਸੀਂ ਖੁਦ ਗੱਡੀ ਲੈ ਕੇ ਆਏ ਹੋ, ਤੁਸੀਂ ਦੱਸੋ ਵੀ ਗੱਡੀ ਕਿੱਥੇ ਖੜਾ ਕੇ ਆਏ ਹੋ?
ਮੈਂ ਪਿੱਛੇ ਲਾਤੀ।
ਪਿੱਛੇ ਲਾ ਕੇ ਆਏ ਹੋ ਨਾ, ਫਿਰ ਗਾਹਕ ਕਿਵੇਂ ਆਊਗਾ ਜੀ?
ਬਿਲਕੁਲ।
ਤਾਂ ਤੁਸੀਂ ਨਹੀਂ ਆ ਸਕਦੇ ਗਾਹਕ।
ਕੱਲ ਲੋਹੜੀ ਸੀਗੀ, ਕੱਲ ਲੋਹੜੀ ਸੀਗੀ, ਕਿੰਨਾ ਕੁ ਸਮਾਨ ਵਿਕਿਆ ਲੋਕਾਂ?
ਬਹੁਤ ਬੁਰਾ ਹਾਲ ਸੀ। ਪਾਈ ਨਹੀਂ ਜੀ ਲੋਹੜੀ।
ਲੋਹੜੀ ਕਿੱਥੇ ਪਾਊਗਾ ਅਗਲਾ? ਲੋਹੜੀ ਆ ਦੇਖੋ ਪਾਣੀ ਖੜਾ ਇਹਦੇ ਵਿੱਚ, ਲੋਹੜੀ ਪਾਊ ਕਿਵੇਂ ਅਗਲਾ? ਤੁਸੀਂ ਸੋਚ ਕੇ ਦੇਖੋ ਵੀ ਲੋਹੜੀ ਕਿਵੇਂ ਪਾਊਗੀ ਇਧਰ। ਦੁਕਾਨਾਂ ਦੇ ਕੰਮ ਤਾਂ ਛੱਡੋ ਜੀ, ਲੋਹੜੀ ਦਾ ਤਿਉਹਾਰ ਵੀ ਨਹੀਂ ਬਣਾਇਆ ਲੋਕਾਂ ਨੇ, ਕਿਉਂਕਿ ਸੀਵਰੇਜ ਦਾ ਪਾਣੀ ਸੀਗਾ, ਬਾਹਰ ਨਾ ਤਾਂ ਬੈਠ ਸਕਦੇ ਸੀਗੇ। ਅੱਗ ਤਾਂ ਛੱਡੋ ਜੀ, ਬੈਠ ਵੀ ਨਹੀਂ ਸਕਦਾ ਬੰਦਾ। ਤੁਸੀਂ ਦੋ ਘੰਟੇ ਇੱਥੇ ਬੈਠੋ, ਤੁਹਾਨੂੰ ਫੇਰ ਪਤਾ ਲੱਗੂ ਵੀ ਮੰਡੀ ਦੀ ਸਮੱਸਿਆ ਕਿੱਡੀ ਕੁ ਵੱਡੀ ਸਮੱਸਿਆ ਹੈ।
ਇਹਦੇ ਨਾਲ ਬਾਈ ਲੋਕ ਬਿਮਾਰ ਵੀ ਹੁੰਦੇ ਹੋਣਗੇ, ਪਾਣੀ ਬਹੁਤ ਗੰਦਾ।
ਅਸੀਂ ਤਾਂ ਜੀ ਈਓ ਸਾਹਿਬ ਨੂੰ, ਕਰਨੈਲ ਪ੍ਰਧਾਨ ਨੂੰ, ਮਾਈਸਰਖਾਨਾ ਨੂੰ, ਸੁਖਵੀਰ ਮਾਈਸਰਖਾਨਾ ਨੂੰ, ਡੀਸੀ ਸਾਹਿਬ ਨੂੰ ਵੀ ਯਾਰ ਜੇ ਤੁਹਾਡੇ ਤੋਂ ਨਹੀਂ ਹੱਲ ਹੁੰਦਾ ਤੁਸੀਂ ਅਸਤੀਫਾ ਦੇ ਦਿਓ ਯਾਰ, ਤੁਸੀਂ ਰਿਜ਼ਾਈਨ ਦਿਓ, ਆਪਦੇ ਆਪਦੇ ਘਰੇ ਜਾਓ, ਬੈਠੋ ਸਾਡੇ ਨਾਲ ਆ ਕੇ ਯਾਰ।
ਕਦੇ ਮਿਲੇ ਹੋ ਐਮਐਲਏ ਨੂੰ ਉਸ ਤੋਂ ਬਾਅਦ? ਕਦੇ ਤੁਹਾਡੇ ਨਾਲ ਗੱਲਬਾਤ ਹੋਈ?
ਉਹ ਕਿੱਥੇ ਆਉਂਦਾ ਜੀ ਮੌੜ ਮੰਡੀ, ਉਹ ਨਹੀਂ ਆਉਂਦਾ, ਡਰ ਲੱਗਦਾ ਉਹਨੂੰ ਮੌੜ ਮੰਡੀ ਤੋਂ, ਪਤਾ ਨਹੀਂ ਕੀ ਹੋ ਗਿਆ।
ਤੇ ਐਮਐਲਏ ਤਾਂ ਇੱਥੋਂ ਹੀ ਆ ਉਹ।
ਉਹ ਕਿਹੜਾ ਇੱਥੋਂ ਹੈ ਜੀ, ਆਉਂਦਾ ਹੀ ਨਹੀਂ ਜੀ ਉਹ। ਮੈਂ ਤਾਂ ਕਦੇ ਦੇਖਿਆ ਨਹੀਂ ਢਾਈ ਸਾਲਾਂ 'ਚ ਕਦੇ ਆਇਆ ਹੋਵੇ ਸਾਰ ਲੈਣ, ਆਇਆ ਨਹੀਂ ਜੀ, ਆਇਆ ਨਹੀਂ।
ਕਹਿੰਦੇ ਆ ਜਿਹੜੀ ਸਰਕਾਰ ਲੋਕਾਂ ਵਿੱਚੋਂ ਚੱਲਦੀ ਆ, ਲੋਕਾਂ ਦੇ ਨਾਲ ਮਿਲ ਜੁਲ ਕੇ।
ਕੋਈ ਲੋਕਾਂ ਲੋਕਾਂ ਦੀ ਤਾਂ ਸੁਣਦੇ ਨਹੀਂ ਜੀ। ਤੁਸੀਂ ਐਂ ਕਰੋ, ਭਗਵੰਤ ਮਾਨ ਨੂੰ ਮਿਲ ਕੇ ਦਿਖਾ ਦਿਓ, ਤੁਹਾਨੂੰ ਪੰਦਰਾਂ ਫੁੱਟ ਦੂਰ ਤੋਂ ਕਹਿ ਦੇਣਗੇ ਪਰਾਂ ਹੋ ਜਾ।
ਜੇ ਬਿਮਾਰੀਆਂ ਫੈਲ ਗਈਆਂ ਜੀ, ਸਰਕਾਰ ਇੱਥੇ ਕਰੋੜਾਂ ਰੁਪਏ ਉਹਦੀ ਦੇ ਦੂਗੀ, ਉਹਦੀ ਆ ਜੂਗਾ ਇੱਥੇ ਜਦ ਕਰੋੜਾਂ ਰੁਪਇਆ ਫੰਡ ਰਿਲੀਜ਼ ਕਰ ਦੇਣਗੇ। ਬਟ ਅੱਜ ਇਹਦੇ ਲਈ ਸੀਵਰੇਜ ਲਈ ਇੱਕ ਇੱਕ ਪੈਸਾ ਵੀ ਨਹੀਂ ਕਰ ਰਹੇ ਰਿਲੀਜ਼, ਇੱਕ ਰੁਪਿਆ ਵੀ।
ਜੇ ਮੁੱਖ ਮੰਤਰੀ ਨੇ ਆਉਣਾ ਹੋਇਆ ਇੱਥੇ, ਲੱਗਦਾ ਕਿ ਸਹੀ ਹੋ ਜਾਊਗਾ ਉਦੋਂ?
ਹਾਂਜੀ,
ਉਦੋਂ ਟੈਂਪਰੇਰੀ ਕਰ ਦੇਣਗੇ ਜੀ।
ਵੀਹ ਸਾਲ ਪੁਰਾਣਾ ਵੀਹ ਸਾਲ ਪੁਰਾਣਾ ਪੋਲ ਲੱਗਿਆ ਹੋਇਆ ਸੀ ਜੀ ਗਲੀ ਦੇ ਵਿਚਾਲੇ, ਸੀਐਮ ਸਾਹਿਬ ਨੇ ਆਉਣਾ ਸੀ, ਉਹ ਪੱਟਦਾ ਸੀਗਾ ਰਾਤੇ ਰਾਤ ਹੀ, ਵੀਹ ਸਾਲ ਪੁਰਾਣਾ, ਤੇ ਐਡੀ ਵੱਡੀ ਸਮੱਸਿਆ ਨੂੰ ਤਾਂ ਉਹ ਨਾਲ ਦੀਆਂ ਸੁਕਾ ਦੇਣਗੇ, ਇਹ ਤੋਂ ਬਾਅਦ ਫੇਰ ਉਹੀ ਹਾਲ ਹੈ।
ਰਾਤੇ ਰਾਤ ਪੱਟਦਾ।
ਉਦੋਂ ਸੁਕਾਇਆ ਸੀ, ਤਿੰਨ ਦਿਨ ਸੁਕਾਇਆ ਜੀ ਉਦੋਂ, ਜਦੋਂ ਸੀਐਮ ਸਾਹਿਬ ਆਏ ਤਿੰਨ ਦਿਨ ਸੁਕਾਇਆ ਇਹਨਾਂ ਨੇ, ਤੇ ਚੌਥੇ ਦਿਨ ਫੇਰ ਪਾਣੀ ਆ ਗਿਆ ਸਾਡੇ ਕੋਲੇ। ਤਿੰਨ ਦਿਨ ਸੁੱਕਾ ਰਿਹਾ ਪੂਰਾ, ਸਾਰਾ ਬਾਜ਼ਾਰ ਵਧੀਆ ਰਿਹਾ, ਚੌਥੇ ਦਿਨ ਫੇਰ ਪਾਣੀ ਪਾਣੀ ਚਾਰ ਸਵੇਰੇ।
ਇਹ ਫਿਰ ਲੱਗਦਾ ਕਿ ਆਮ ਲੋਕਾਂ ਤੇ ਮੁੱਖ ਮੰਤਰੀ ਫਰਕ ਆ, ਪਰ ਉਹ ਕਹਿੰਦੇ ਅਸੀਂ ਤਾਂ ਆਮ, ਅਸੀਂ ਵੀ ਆਮ ਆ।
ਦਿਨ ਰਾਤ ਦਾ ਫਰਕ, ਦਿਨ ਰਾਤ ਦਾ ਫਰਕ ਹੈ ਆਮ ਲੋਕਾਂ ਦੇ ਮੁੱਖ ਮੰਤਰੀ ਦੇ ਵਿੱਚ।
ਦਿਨ ਰਾਤ ਦਾ ਫਰਕ ਹੈ।
ਜਦੋਂ ਕਿਸੇ ਵੀ ਅਫਸਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਆਉਣਾ ਹੁੰਦਾ ਤਾਂ ਟੈਂਕ ਭਰ ਭਰ ਪਾਣੀ ਦੇ ਲੈ ਜਾਂਦੇ ਆ, ਜਦੋਂ ਕਿਸੇ ਨੇ ਨਹੀਂ ਆਉਣਾ ਹੁੰਦਾ ਤਾਂ ਕੋਈ ਬਾਤ ਨਹੀਂ ਪੁੱਛਦਾ ਜੀ। ਜਿਵੇਂ ਤੁਸੀਂ ਅੱਜ ਆਉਣਾ ਸੀ, ਇਹਨਾਂ ਨੂੰ ਪਤਾ ਲੱਗ ਗਿਆ ਤਾਂ ਟੈਂਕੀਆਂ ਭਰ ਭਰ ਲੈ ਗਏ ਪਾਣੀ ਦੀਆਂ। ਸਾਡੇ ਕੋਲੇ ਜਿਵੇਂ ਦਰਿਆ ਚੱਲਦਾ ਉਸ ਤਰ੍ਹਾਂ ਵੀਡੀਓ ਹੈਗੇ ਸਾਡੇ ਕੋਲੇ। ਹਾਂ, ਸਾਰਾ ਕੁਝ ਉਵੇਂ ਹੈ।
ਇਹ ਸਭ ਕੁਝ ਅਸੀਂ ਆਪੇ ਕਰਵਾਇਆ ਹੋਇਆ ਹੈ। ਜਿਹੜਾ ਵੀ
ਕੱਲ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਮੈਂ ਜੀ ਈਓ ਸਾਹਿਬ ਕੋਲ ਗਿਆ ਸੀ, ਈਓ ਸਾਹਿਬ ਕਹਿੰਦੇ ਕਹਿੰਦੇ ਜੀ ਮੋਟਰ ਨੂੰ ਜਿੰਦਾ ਲਵਾ ਰੱਖਿਆ ਐਮਐਲਏ ਸਾਹਿਬ ਨੇ।
ਅੱਛਾ।
ਕਹਿੰਦੇ ਇਹ ਬਦਲਾਖੋਰੀ ਚੱਲੀ ਜਾਂਦੀ ਹੈ ਮੌੜ ਮੰਡੀ ਨਾਲ, ਪਤਾ ਨਹੀਂ ਕਿਸ ਚੀਜ਼ ਦੀ ਆ। ਐਮਸੀ ਦੀਆਂ ਵੋਟਾਂ ਹੋਈਆਂ ਸੀਗੀਆਂ ਇੱਕ ਤਾਂ ਜਦੋਂ ਉਦੋਂ ਧਰਨਾ ਲੱਗਿਆ ਸੀ, ਮੰਨ ਲਓ ਜਦੋਂ ਸੀਐਮ ਸਾਹਿਬ ਆਏ ਸੀ, ਇੱਕ ਉਹਨਾਂ ਐਮਸੀ ਦੀਆਂ ਵੋਟਾਂ ਹੋਈਆਂ ਸੀ, ਇੱਕ ਨੰਬਰ ਵਾਰਡ 'ਚ ਹੋਈਆਂ ਸੀ, ਉੱਥੋਂ ਹਾਰੇ ਨੇ ਐਮਐਲਏ ਸਾਹਿਬ, ਐਮਸੀ ਦੇ ਵੋਟਾਂ।
ਐਮਐਲਏ ਸਾਹਿਬ ਹਾਰ
ਕਹਿੰਦੇ ਬਦਲਾਖੋਰੀ ਚੱਲੀ ਜਾਂਦੀ ਆ, ਉੱਥੋਂ ਕਿਸੇ ਲੋਕਲ ਬੰਦੇ ਤੋਂ ਜਿੰਦਾ ਲਵਾ ਰੱਖਿਆ ਮੋਟਰ ਨੂੰ।
ਠੀਕ ਹੈ।
ਪ੍ਰਸ਼ਾਸਨ ਤੋਂ
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਫਿਰ ਪ੍ਰਸ਼ਾਸਨ ਤੋਂ ਉੱਪਰ ਹੋ ਗਿਆ ਉਹ ਬੰਦਾ? ਕਹਿੰਦਾ ਜੀ ਸਾਡੀ ਤਾਂ ਕੋਈ ਸੁਣਦਾ ਹੀ ਨਹੀਂ।
ਈਓ ਸਾਹਿਬ ਦੇ ਬਿਆਨ ਨੇ ਇਹ, ਮੈਨੂੰ ਖੁਦ ਕਿਹਾ।
ਐਮਐਲਏ ਸਾਹਿਬ ਕਹਿ ਦਿੰਦੇ ਆ ਮੇਰੀ ਪ੍ਰਧਾਨ ਨਾਲ ਨਹੀਂ ਬਣਦੀ, ਕਰਨੈਲ ਪ੍ਰਧਾਨ ਕਹਿੰਦਾ ਮੇਰੀ ਸੁਖਵੀਰ ਮਾਈਸਰਖਾਨਾ ਨਾਲ ਨਹੀਂ ਬਣਦੀ, ਸੁਖਵੀਰ ਮਾਈਸਰਖਾਨਾ ਕਹਿੰਦਾ ਮੇਰੀ ਈਓ ਸਾਹਿਬ ਨਾਲ ਨਹੀਂ ਬਣਦੀ, ਐਸਡੀਐਮ ਸਾਹਿਬ ਕਹਿੰਦੇ ਮੇਰੀ ਤਿੰਨਾਂ ਨਾਲ ਨਹੀਂ ਬਣਦੀ।
ਐਸਡੀਐਮ ਸਾਹਿਬ ਵੀ ਇਹੀ ਗੱਲ ਕਹਿੰਦੇ,
ਦੱਸੋ ਜੀ ਕੀ ਹਾਲ ਹੈ?
ਇਹ ਆਪਸ ਵਿੱਚ ਲੜੀ ਜਾਂਦੇ ਆ, ਤਕਲੀਫ ਸਾਨੂੰ ਹੁੰਦੀ ਹੈ।
ਪਿਸਦਾ ਕੌਣ ਹੈ?
ਪਿਸਦੇ ਅਸੀਂ ਆ।
ਹੁੰਦੀ ਹੈ।
ਆਪਸ ਦੇ ਵਿੱਚ ਇੰਨਾ ਬੁਰਾ ਹਾਲ ਹੈ ਇਹਨਾਂ ਦਾ, ਪਤਾ ਨਹੀਂ ਤਾਂ ਅੰਦਰੋਂ ਇੱਕ ਹੈ ਇਹ, ਪਤਾ ਨਹੀਂ ਕੀ ਕਹਿੰਦੇ ਨੇ ਵੀ ਸਾਨੂੰ ਤਾਂ ਇਹ ਸ਼ੋਅ ਕਰਦੇ ਨੇ ਵੀ ਅਸੀਂ ਆਪਸ 'ਚ ਲੜੇ ਹੋਏ ਆ, ਹੋ ਸਕਦਾ ਅੰਦਰੋਂ ਇੱਕੋ ਹੋਣ ਸਾਰੇ।
ਜਿਹੜੇ ਹਾਲਾਤ ਹੈ ਇਕੱਲੇ ਬਾਜ਼ਾਰ ਦੇ ਕਿ ਪਿੰਡਾਂ ਦੇ ਵਿੱਚ, ਆਸੇ-ਪਾਸੇ ਪਿੰਡ ਦੇ ਵਿੱਚ?
ਕੱਲੀ ਮੰਡੀ ਦੇ ਨਾਲ ਬਸਤੀ ਹੈ ਜੀ।
ਐਂਟਰ ਹੋਣਾ ਬਾਈ ਜੀ, ਸੀਵਰੇਜ ਤੋਂ ਐਂਟਰ ਨਹੀਂ ਹੋ ਸਕਦੇ ਤੁਸੀਂ ਮੌੜ ਮੰਡੀ ਦੇ ਵਿੱਚ, ਚਾਹੇ ਤੁਸੀਂ ਉਧਰ ਤਲਵੰਡੀ ਰੋਡ ਤੋਂ ਆ ਜਾਓ, ਚਾਹੇ ਬਠਿੰਡਾ ਰੋਡ ਤੋਂ ਆ ਜਾਓ, ਮਾਨਸਾ ਰੋਡ ਤੋਂ ਆ ਜਾਓ, ਚਾਹੇ ਆ ਕੁੱਬੇ ਫਾਟਕ ਵਾਲੇ ਪਾਸੇ ਆ ਜਾਓ, ਸੀਵਰੇਜ ਦੇ ਪਾਣੀ ਤੋਂ ਬਿਨਾਂ ਐਂਟਰੀ ਹੈ ਨਹੀਂ।
ਤੁਹਾਨੂੰ ਲੱਗਦਾ ਨਹੀਂ ਕਿ ਮੋਟਰਸਾਈਕਲ ਵਾਲੋਂ ਕਿਸ਼ਤੀਆਂ ਲੈ ਲੈਣੀਆਂ ਚਾਹੀਦੀਆਂ?
ਬਿਲਕੁਲ ਜੀ ਲੱਗਦਾ ਜੀ। ਇੱਥੇ ਹੁਣ ਸਾਡੀ ਮੰਡੀ ਐਡੀ ਵਧੀਆ ਸੀ, ਸੱਤਰ ਅੱਸੀ ਪਿੰਡਾਂ ਦੇ ਲੋਕ ਇੱਥੇ ਸ਼ਾਪਿੰਗ ਕਰਨ ਆਉਂਦੇ ਸੀ। ਹੁਣ ਸਰਦਾਰ ਬੰਦੇ ਗੱਡੀਆਂ ਲੈ ਕੇ ਆਉਂਦੇ, ਉਤਰਦਾ ਹੀ ਨਹੀਂ ਗੱਡੀ ਚੋਂ ਕੋਈ, ਆਉਣੋਂ ਹੀ ਹਟ ਗਏ। ਸਾਡੇ ਕਸਟਮਰ ਬਾਹਰਲੇ ਬਠਿੰਡਾ ਔਰ ਮੰਡੀਆਂ ਜਾਣ ਲੱਗੇ, ਕਾਰੋਬਾਰ ਖਤਮ ਹੋ ਗਏ।
ਦੁਕਾਨ ਵੇਚਤੀ ਜੀ ਇਹਨੇ, ਦੁਕਾਨ ਵੇਚਤੀ ਆਪਦੀ ਬੰਦ ਕਰਕੇ।
ਬਕਵਾਲੀ ਕੱਢਤੀ ਦੋਨੇ,
ਬਕਵਾਲੀ ਕੱਢਦੀ ਦੋਨੇ ਦੁਕਾਨਾਂ ਦੀ ਤਾਂ ਜੀ। ਪਾਣੀ ਦਾ ਬੁਰਾ ਹਾਲ ਆ ਜੀ।
ਪਾਣੀ ਦੇ ਕਾਰਨ।
ਹਾਂ, ਪੰਜ ਸੌ ਰੁਪਿਆ ਵੀ ਨਹੀਂ ਵੱਟਦੇ ਅਸੀਂ
ਵੈਗੀ ਹੈ ਕਿ ਨਹੀਂ?
ਲੋਕ ਮੰਡੀ
ਹਾਂ, ਇੰਨਾ ਬੁਰਾ ਹਾਲ ਆ ਜੀ।
ਸੀ ਭਰਾ ਜੀ ਇਹਦਾ ਬੰਦੇ ਦਾ।
ਹਾਂ
ਨਹੀਂ, ਦੁਕਾਨ ਵਿਕਣੀ ਲਈ ਹੋਈ ਹੈ?
ਹੈ ਹਾਂ, ਜਮਾ ਵਿਕਣੀ ਲਾਈ ਹੋਈ ਹੈ। ਵਿਕੂ ਵਿਕੂ ਕੇ ਗਾਹਕ ਬਣੂ ਫੇਰ ਹੀ ਆ ਜੀ, ਗਾਹਕ ਵੀ ਨਹੀਂ ਬਣਦਾ ਨਾ। ਜਦੋਂ ਗਾਹਕ ਬਣੂ ਫੇਰ ਹੀ ਆ, ਪਾਣੀ ਕਰਕੇ ਅਗਲਾ ਆਪਾਂ ਕੀ ਖਰੀਦਣੀ ਆ।
ਕੱਲ ਮੇਰੀ ਦੁਕਾਨ ਤੇ ਜਵੈਲਰੀ ਲੈਣ ਆਈ ਕਸਟਮਰ, ਉਹਨੇ ਖੁਦ ਆ ਕੇ ਕਹਿੰਦੇ ਜੀ ਤੁਸੀਂ ਇੰਨੇ ਗੰਦਗੀ 'ਚ ਬੈਠੇ ਕਿਵੇਂ ਹੋ, ਦੱਸੋ। ਹਾਂ, ਸਾਨੂੰ ਬੇਇੱਜ਼ਤ ਕਰਕੇ ਜਾਂਦੇ ਆ ਕਸਟਮਰ ਸਾਡੇ। ਹਾਂ ਬਿਲਕੁਲ ਹੁੰਦੀ ਹੈ ਜੀ।
ਸਾਡੀਆਂ ਦੁਕਾਨਾਂ ਕਿਰਾਏ ਤੇ ਹੈ ਜੀ, ਆਹ ਸਾਨੂੰ ਡੇਲੀ ਦਾ ਹਜ਼ਾਰ ਪੰਦਰਾਂ ਸੌ ਰੁਪਏ ਦਾ ਖਰਚਾ ਹੈ, ਡੇਲੀ ਦਾ ਖਰਚਾ ਹੈ। ਤੇ ਤੁਸੀਂ ਯਕੀਨ ਕਰੋ ਵੀ ਅਸੀਂ ਕਰੀਏ ਕੀ ਹੱਲ, ਸਾਡੇ ਕੋਲ ਮਜਬੂਰੀ ਦੱਸ ਤਾਂ ਦੋ ਅਸੀਂ ਕਰ ਕੀ ਸਕਦੇ ਹਾਂ। ਸਾਡੇ ਨੂੰ ਡੇਲੀ ਪੰਦਰਾਂ ਪੰਦਰਾਂ ਸੌ ਰੁਪਏ ਖਰਚਾ ਪੈਂਦਾ, ਅਸੀਂ ਮੰਡੀ ਛੱਡਾਂਗੇ, ਮੰਡੀ ਛੱਡ ਕੇ ਜਾਵਾਂਗੇ, ਸਾਨੂੰ ਛੱਡਣੀ ਪਊਗੀ ਜਾਂ ਕਿਸੇ ਦੁਕਾਨ ਤੇ ਮੁਲਾਜ਼ਮੀ ਕਰਾਂਗੇ। ਦੱਸੋ ਜੇ ਕੋਈ ਹੱਲ ਹੈ ਇਸ ਚੀਜ਼ ਦਾ, ਕੀ ਕਰ ਸਕਦੇ ਤੁਸੀਂ ਦੱਸੋ। ਪ੍ਰੈਸ
ਬਿਜਲੀ ਦੇ ਬਿੱਲ ਪੈਂਡਿੰਗ ਹੈ ਸਾਡੇ, ਲੋਨ ਦੀਆਂ ਸਾਡੀਆਂ ਕਿਸ਼ਤਾਂ ਟੁੱਟੀ ਜਾਂਦੀਆਂ ਨੇ, ਗਾਹਕ ਸਾਡੇ ਕੋਲੇ ਆਉਂਦਾ ਨਹੀਂ, ਦੋ ਦੋ ਮਿਸਤਰੀ ਹੈ ਸਾਡੇ ਕੋਲੇ, ਅਸੀਂ ਜਾਈਏ ਕਿੱਥੇ ਭਰਾ ਜੀ? ਹੁਣ ਆਹ ਬੰਦੇ ਦੀ ਸਾਰੀ ਫੈਮਿਲੀ ਐਂ ਲਾ ਲਓ ਵੀ ਪ੍ਰਭਾਵਿਤ ਹੋਈ ਜਾਂਦੀ ਹੈ। ਬਾਊ ਜੀ ਛੇ ਮਹੀਨੇ ਹੋ ਗਏ ਬੰਦੇ ਨੇ ਪੰਜ ਸੌ ਰੁਪਈਆ ਨਹੀਂ ਵੱਟ ਕੇ ਦੇਖਿਆ ਜੀ। ਦੱਸੋ ਇਹ ਆਪਦੇ ਪਰਿਵਾਰ ਨੂੰ ਲੈ ਕੇ ਕਿੱਥੇ ਜਾਵੇ?
ਪ੍ਰਾਪਰਟੀ ਟੈਕਸ ਲੈਣਾ ਹੁੰਦਾ ਤਾਂ ਸਾਡੇ ਕੋਲ ਆ ਜਾਂਦੇ ਆ ਵੀ ਪ੍ਰਾਪਰਟੀ ਟੈਕਸ ਤੁਸੀਂ ਭਰੋ, ਸਾਰਾ ਕੁਝ ਕਰਨਾ,
ਤੁਸੀਂ
ਟੈਕਸ ਸਾਰਾ ਵਪਾਰੀਆਂ ਨੂੰ
ਸਾਰਾ ਅਸੀਂ ਪੇਡ ਕਰਦੇ ਆ ਜੀ, ਸਾਰਾ ਕੁਝ ਅਸੀਂ ਕਰਦੇ ਆ। ਤੇ ਬਟ ਸੁਵਿਧਾ ਸਾਨੂੰ ਜਿਹੜੀਆਂ ਬੇਸਿਕ ਨੀਡ ਹੈ ਜੀ, ਇਹ ਕੋਈ ਇਹ ਕੋਈ ਐ ਨਹੀਂ ਹੈ ਵੀ ਕੋਈ ਬਾਹਲੀ ਵੱਡੀ ਮੰਗ ਕਰ ਰਹੇ ਆ। ਇਹ ਤਾਂ ਸਰਕਾਰ ਦੀ ਦੇਖੋ, ਸਰਕਾਰ ਵੱਲੋਂ ਦੇਣੀ ਆਪਦੀ ਆਪਣੇ ਆਪ ਮਰਜ਼ੀ ਹੈ, ਪਰ ਅਸੀਂ ਮੰਗ ਰਹੇ ਹਾਂ। ਦੇਖੋ
ਨਹੀਂ, ਮੁਰਦਾਬਾਦ ਕਰੋ ਉੱਥੇ
ਆ ਐਮਸੀ।
ਜੇ ਕੋਈ ਦੁਕਾਨ ਪਾਉਣੀ ਹੈ ਨਾ ਇੱਥੇ, ਦੁਕਾਨ ਤੁਸੀਂ ਢੋਣ ਲੱਗੇ, ਮਿਊਨਿਸਪਲ ਕਮੇਟੀ ਵਾਲੇ ਪਹਿਲਾਂ ਆ ਜਾਣਗੇ ਵੀ ਨਕਸ਼ਾ ਬਣਾਓ। ਡੇਢ ਡੇਢ ਲੱਖ ਰੁਪਏ ਬਾਊ ਜੀ ਨਕਸ਼ਿਆਂ ਦਾ ਇਹ ਚਾਰਜ ਕਰਦੇ ਨੇ ਲੋਕਾਂ ਤੋਂ, ਰਿਸ਼ਵਤਾਂ ਖਾਂਦੇ ਨੇ ਇਹ, ਉਨੀ ਉਹਨਾਂ ਦੇਰ ਨਕਸ਼ਾ ਨਹੀਂ ਪਾਸ ਕਰਦੇ।
ਐਮਸੀ ਹੈ ਜੀ ਸਾਡੀ।
ਹੋ ਗਏ।
ਸਾਥੀਓ, ਦੇਖੋ ਆਹ ਭਾਰੀ ਰੋਸ ਜੋ ਅੱਜ ਮੌੜ ਮੰਡੀ ਵਿੱਚ ਹੈਗਾ। ਮੈਂ ਮੌਜੂਦਾ ਐਮਸੀ ਵਾਰਡ ਨੰਬਰ ਸੋਲਾਂ ਤੋਂ, ਮੌੜ ਮੰਡੀ ਤੋਂ ਆ। ਤੁਸੀਂ ਦੇਖੋ, ਸਾਡਾ ਮੌੜ ਮੰਡੀ ਝੀਲਾਂ ਦਾ ਸ਼ਹਿਰ ਬਣਿਆ ਹੋਇਆ ਅੱਜ। ਸਾਡਾ ਪ੍ਰਸ਼ਾਸਨ ਮੌੜ ਦਾ ਸੁੱਤਾ ਪਿਆ, ਪਤਾ ਨਹੀਂ ਕਿਹੜੀ ਨੀਂਦ ਸੁੱਤਾ ਪਿਆ। ਅੱਗੇ ਤਾਂ ਸੁਣਦੇ ਸੀ ਕੁੰਭਕਰਨ ਦੀ ਨੀਂਦ, ਉਹ ਵੀ ਪਿੱਛੇ ਛੱਡਤਾ ਇਹਨਾਂ ਨੇ, ਫੇਲ ਕਰਤੀ ਉਹ। ਸਾਡੇ ਮਾਨਯੋਗ ਐਮਐਲਏ ਸਾਹਿਬ ਬੜੇ ਵਾਰ ਉਹਨਾਂ ਦੀ ਮਿੰਨਤ ਕਰ ਲਈ, ਪਤਾ ਨਹੀਂ ਉਹ ਕਿਸ ਗੱਲ 'ਚ ਉਹ ਮਜਬੂਰ ਨੇ। ਉਸ ਤੋਂ ਬਾਅਦ ਦੋਸਤੋ, ਚਲੋ ਮੈਂ ਤਾਂ ਨਗਰ ਪਾਲਿਕਾ ਦਾ ਹਿੱਸਾ ਹਾਂ, ਸਾਡੇ ਪ੍ਰਧਾਨ ਸਾਹਿਬ, ਉਸ ਤੋਂ ਬਾਅਦ ਸਾਡੇ ਈਓ ਸਾਹਿਬ, ਉਹ ਪਤਾ ਨਹੀਂ ਕਿਹੜੀ ਸੋਚ ਦੇ ਵਿੱਚ ਨੇ, ਉਹਨਾਂ ਨੂੰ ਸ਼ਾਇਦ ਆ ਮੌੜ ਮੰਡੀ ਦਾ ਆ ਹਾਲ ਨਜ਼ਰ ਨਹੀਂ ਆਉਂਦਾ। ਇਹ ਤੋਂ ਮੰਦਭਾਗਾ ਕੀ ਹੋ ਸਕਦਾ?
ਤੁਸੀਂ ਤੁਸੀਂ ਐਮਸੀ ਹੋ, ਕੋਈ ਗੱਲਬਾਤ ਹੋਈ ਤੁਹਾਡੀ ਕਿ ਕਾਰਨ ਕੀ ਹੈ ਇਹਦਾ?
ਇਹਦਾ ਕਾਰਨ ਦੋਸਤੋ ਪਤਾ ਨਹੀਂ ਕਿ ਉਹਨਾਂ ਦੀ ਸੋਚ ਕੀ ਹੈ। ਅਸੀਂ ਬਹੁਤ ਵਾਰ ਉਹਨਾਂ ਨੂੰ ਕਿਹਾ, ਦੇਖੋ ਮੈਂ ਇੱਕ ਜਾਗਰੂਕਤਾ ਦੀ ਗੱਲ ਹੈ, ਨਗਰ ਕੌਂਸਲ ਮੌੜ ਦੀ ਆਮਦਨ ਦਾ ਸਭ ਤੋਂ ਵੱਡਾ ਸਰੋਤ ਮੌੜ ਮੰਡੀ ਹੀ ਹੈ। ਨਾ ਸਾਨੂੰ ਵੱਡੇ ਮੌੜ ਤੋਂ ਕੋਈ ਕਲੈਕਸ਼ਨ ਆਉਂਦੀ ਹੈ, ਨਾ ਸਾਨੂੰ ਕੋਈ ਛੋਟੇ ਮੌੜ ਤੋਂ ਕਲੈਕਸ਼ਨ ਆਉਂਦੀ ਹੈ, ਪਰ ਅੱਜ ਮੌੜ ਮੰਡੀ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਮੈਂ ਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਦੀ ਸ਼ਾਇਦ ਨੀਂਦ ਚੋਂ ਜਾਗ ਜਾਣ ਉਹ ਤੇ ਸਾਡੇ ਵੱਲ ਨਿਗਾਹ ਮਾਰਨ। ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਆ ਮੇਰੇ ਸਾਥੀ ਮੇਰੇ ਨਾਲ ਰਹਿਣ, ਸ਼ਾਇਦ ਅਸੀਂ ਇਸ ਰੋਸ ਨੂੰ ਬਹੁਤ ਵੱਡੇ ਪ੍ਰਦਰਸ਼ਨ ਦੇ ਵਿੱਚ ਬਦਲਾਂਗੇ ਤੇ ਇਸ ਪ੍ਰਸ਼ਾਸਨ ਨੂੰ ਕੁੰਭਕਰਨ ਦੀ ਨੀਂਦ ਤੋਂ ਅਸੀਂ ਜਗਾਵਾਂਗੇ।
ਤਾਂ ਤਸਵੀਰਾਂ ਮੌੜ ਮੰਡੀ ਦੀਆਂ ਨੇ। ਆਹ ਤਸਵੀਰ ਹੋਰ ਦਿਖਾ ਦਿੰਨੇ ਆ ਕਿ ਐਮਐਲਏ ਦੀ ਫੋਟੋ ਲਾਈ ਹੋਈ ਆ ਤੇ ਨਾਲ ਇੱਕ ਜੁੱਤੀ ਬੰਨੀ ਹੋਈ ਆ ਉੱਤੇ। ਆ ਕੀ ਲਿਖਿਆ ਹੋਇਆ ਉੱਤੇ ਬਾਈ?
ਕਿਹੜਾ ਜੀ? ਇਹ ਐਂ ਲਿਖਿਆ ਜੀ, ਲੰਗੀ ਜਾਓ ਤੇ ਛਿੱਤਰ ਲਾਈ ਜਾਓ ਜੀ।
ਠੀਕ ਹੈ।
ਐਮਐਲਏ ਸਾਹਿਬ ਦੇ ਤੇ ਪ੍ਰਧਾਨ ਸਾਹਿਬ ਦੇ, ਹਾਂ, ਛਿੱਤਰ ਲਾ ਕੇ ਜਾਓ ਜੀ, ਹੋਰ ਕੋਈ ਹੱਲ ਹੀ ਨਹੀਂ।
ਜਿਹਨੇ ਲੰਘਣਾ ਛਿੱਤਰ ਲਾ ਵੋਟਾਂ ਤੁਸੀਂ ਇਹਨਾਂ ਨੂੰ ਪਾਈਆਂ ਸੀਗੀਆਂ?
ਇਹਨਾਂ ਨੂੰ ਹੀ ਪਾਈਆਂ ਸੀ ਜੀ, ਤਾਂ ਹੀ ਤਾਂ ਅਸੀਂ ਇਹ ਭੁਗਤ ਰਹੇ ਆ। ਜੇ ਇਹਨਾਂ ਨੂੰ ਪਾਈਆਂ ਸੀਗੀਆਂ, ਜੇ ਹੋਰ ਕਿਸੇ ਨੂੰ ਪਾਈਆਂ ਹੁੰਦੀਆਂ ਸ਼ਾਇਦ ਅਸੀਂ ਬਚ ਹੀ ਜਾਂਦੇ ਜੀ। ਹਾਂਜੀ, ਪੂਰੇ ਹੀ ਪਛਤਾ ਰਹੇ ਆ।
ਠੀਕ ਹੈ, ਤਾਂ ਇਹ ਤਸਵੀਰਾਂ ਮੌੜ ਮੰਡੀ ਦੀਆਂ ਨੇ। ਅੱਗੇ ਤਸਵੀਰਾਂ ਦਿਖਾਈਆਂ ਤੁਹਾਨੂੰ ਕਿ ਪਾਣੀ ਦੇ ਨਾਲ ਪੂਰੀ ਮੌੜ ਮੰਡੀ ਦਾ ਬੁਰਾ ਹਾਲ ਆ ਤੇ ਵਪਾਰੀ ਵਰਗ ਆ ਜਿਹੜਾ ਇੱਥੋਂ ਦਾ ਉਹ ਬਹੁਤ ਤੰਗ ਪਰੇਸ਼ਾਨ ਹੈ। ਹੁਣ ਉਹ ਪ੍ਰਧਾਨ ਨੂੰ ਮਿਲਣ ਚੱਲੇ ਨੇ, ਉਹ ਵੀ ਦਿਖਾਵਾਂਗੇ ਤਸਵੀਰਾਂ ਕਿ ਕੀ ਗੱਲਬਾਤ ਕਰਦੇ ਨੇ। ਸਾਰੀ ਤੁਹਾਨੂੰ ਤਸਵੀਰ ਦਿਖਾ ਦੇਵਾਂਗੇ। ਦੇਖਦੇ lok awaz TV, ਧੰਨਵਾਦ।